ਇਹ ਕਰਕੀਹਣ ਕੀ ਹੁੰਦੀ ਹੈ, ਅੱਜ ਆਪਾਂ ਇਸ ਬਾਰੇ ਜਾਣਾਂਗੇ। ਤੁਸੀਂ ਅਕਸਰ ਦੇਖਿਆ ਹੋਣਾ ਹੈ ਆਪਣੇ ਇਸ ਤਰੀਕੇ ਦੇ ਨਾਲ ਕੰਧਾਂ ਤੇ ਇਹ ਬਹੁਤ ਜ਼ਿਆਦਾ ਲੱਗ ਜਾਂਦੀਆਂ ਨੇ। ਆਪਣੀਆਂ ਜਿਹੜੀਆਂ ਘਰ ਦੀਆਂ ਸੱਤਾਂ, ਪਿੰਡਾਂ ਵਿੱਚ ਜ਼ਿਆਦਾਤਰ ਹੈ ਨਾ ਇਹ ਚੀਜ਼ ਦੇਖਣ ਨੂੰ ਮਿਲਦੀ ਆ, ਪਰ ਸ਼ਹਿਰਾਂ ਦੇ ਵਿੱਚ ਬਹੁਤ ਘੱਟ ਨੇ। ਤੇ ਇੱਕ ਪਿੱਪਲ ਦਾ ਦਰਖਤ ਜਿਹੜਾ ਕਿ ਆਪਣੇ ਆਮ ਸੱਤਾਂ ਦੇ ਵਿੱਚ, ਪਾਣੀ ਵਾਲੀਆਂ ਟੈਂਕੀਆਂ, ਜਿੱਥੇ ਵੀ ਆਪਣੇ ਕਿਤੇ ਉਹਨੂੰ ਬਿਰਲ ਮਿਲਦੀ ਹੈ ਹਨਾ, ਉੱਥੇ ਉਹ ਹਰੇ ਹੋ ਜਾਂਦੇ ਨੇ। ਆਓ ਅੱਜ ਆਪਾਂ ਤੁਹਾਨੂੰ ਇਹਨਾਂ ਦੀ ਇੱਕ ਸੱਚਾਈ ਬਾਰੇ ਜਾਣੂ ਕਰਵਾਉਣੇ ਆ, ਜਿਹੜਾ ਕਿ ਸਾਇੰਸ ਵੀ ਹੈ ਤੇ ਸ਼ਾਸਤਰ ਵਿੱਦਿਆ ਦੇ ਵਿੱਚ ਵੀ ਇਹਨਾਂ ਦਾ ਅਲੱਗ-ਅਲੱਗ ਮਹੱਤਵ ਹੈ। ਆਓ ਆਪਾਂ ਜਾਣਦੇ ਹਾਂ। ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਦਾ ਵਿਸ਼ਾ ਤੁਹਾਨੂੰ ਥੰਬਨੇਲ ਦੇਖ ਕੇ ਪਤਾ ਚੱਲ ਹੀ ਗਿਆ ਹੋਣਾ, ਕਿਉਂਕਿ ਮੇਰੀ ਕੋਸ਼ਿਸ਼ ਰਹਿੰਦੀ ਹੈ ਕਿ ਜੋ ਵੀ ਆਪਾਂ ਨੂੰ ਹਨਾ ਵਹਿਮ ਭਰਮ ਨੇ, ਉਹ ਵੀ ਆਪਾਂ ਨੂੰ ਪਤਾ ਚੱਲ ਜਾਣ ਤੇ ਆਪਾਂ ਉਹਨਾਂ ਤੋਂ ਨਿਕਲ ਕਿਵੇਂ ਸਕਦੇ ਹਾਂ ਤੇ ਗੁਰੂ ਸਾਹਿਬ ਜੀ ਦੇ ਲੜ ਕਿਵੇਂ ਲੱਗ ਸਕਦੇ ਹਾਂ। ਇਹ ਚੀਜ਼ ਨੂੰ ਦੱਸਣ ਤੋਂ ਪਹਿਲਾਂ ਮੈਂ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੀ ਹਾਂ, ਜਿੰਨੇ ਵੀ ਮੇਰੇ ਭੈਣ ਭਰਾ ਮੇਰੇ ਨਾਲ ਜੁੜੇ ਹੋਏ ਨੇ। ਦੇਖੋ, ਤੁਹਾਨੂੰ ਪਤਾ ਵੀ ਆਪਣਾ ਇਹ ਚੈਨਲ ਤਾਂ ਮੋਨੀਟਾਈਜ਼ ਹੋਇਆ ਹੀ ਹੋਇਆ ਹੈ, ਸਾਲ ਹੋ ਗਿਆ ਇਸ ਚੈਨਲ ਨੂੰ ਬਣੇ ਹੋਏ ਨੂੰ। ਤੇ ਆਪਣਾ ਦੂਸਰਾ channel Kiran cooking and stitching ਵਾਲਾ, ਉਹਨੂੰ ਵੀ ਤੁਸੀਂ ਬਹੁਤ ਪਿਆਰ ਦੇ ਰਹੇ ਹੋ। ਉਹ ਵੀ ਆਪਣਾ ਹੁਣ ਇੱਕ ਅੱਧੇ ਦਿਨ ਦੇ ਵਿੱਚ ਮੋਨੀਟਾਈਜ਼ ਹੋ ਜਾਵੇਗਾ। ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਇਸ ਨਿਮਾਣੀ ਜਿਹੀ ਭੈਣ ਨੂੰ ਇੰਨਾ ਮਾਣ ਬਖਸ਼ ਰਹੇ ਹੋ। ਦੇਖੋ, ਜਿਹੜੇ ਇਹ ਗੁਣ ਸੀਗੇ ਪਤਾ ਨਹੀਂ ਕਿੱਥੇ ਲੁਕੇ ਪਏ ਸੀਗੇ ਹਨਾ, ਹੁਣ ਤੁਹਾਡੇ ਭੈਣ ਭਰਾਵਾਂ ਦੀ ਇੱਕ ਪਿਆਰ ਤੇ ਵਾਹਿਗੁਰੂ ਜੀ ਦਾ ਮਿਹਰ ਤੇ ਸਪੋਰਟ ਦੇ ਨਾਲ ਹਨਾ, ਵੀ ਜ਼ਿੰਦਗੀ ਦੇ ਵਿੱਚ ਕੁਝ ਨਹੀਂ ਪਤਾ। ਦੇਖੋ, ਮੈਂ ਹੁਣ 39 ਸਾਲ ਦੀ ਉਮਰ ਦੇ ਵਿੱਚ ਆਪਣਾ ਸਫ਼ਰ ਸ਼ੁਰੂ ਕੀਤਾ ਹੈ। ਹੁਣ 40ਵਾਂ ਸਾਲ ਦੇਖੋ ਮੈਨੂੰ ਲੱਗ ਚੁੱਕਿਆ ਹੈਗਾ। ਇਹ ਨਹੀਂ ਹੈਗਾ ਆਪਾਂ ਸੋਚ ਲੈਂਦੇ ਆ ਵੀ ਹੁਣ ਤਾਂ ਹਨਾ ਆਪਣੀ ਉਮਰ ਲੰਘ ਗਈ। ਹੁਣ ਜੇ ਆਪਾਂ ਸੋਚੀਏ ਆਪਣੀ ਉਮਰ 5-10 ਸਾਲ ਹੋਰ ਹੋਊਗੀ ਵੱਧੋ ਵੱਧ ਹਨਾ, ਆਪਾਂ 50-60 ਦੇ ਮਸਾਂ ਹੋਵਾਂਗੇ। ਤੇ ਇਹ ਨਹੀਂ ਸੋਚਣਾ ਚਾਹੀਦਾ ਵੀ ਹੁਣ ਸਾਡਾ ਸਫ਼ਰ ਖਤਮ ਹੈ। ਇਹ ਸੋਚੋ ਵੀ ਅਗਰ ਸੁਬਾਹ ਹੋਈ ਹੈ ਤਾਂ ਅੱਜ ਤੋਂ ਸਾਡਾ ਸਫ਼ਰ ਸ਼ੁਰੂ ਹੋਇਆ ਹੈਗਾ। ਉਸ ਚੈਨਲ ਤੇ ਜਿਹੜੀ ਜਿਹੜੀ ਮੈਂ ਵੀਡੀਓ ਪਾ ਰਹੀ ਹਾਂ, ਤੁਸੀਂ ਬਹੁਤ ਪਿਆਰ ਦੇ ਰਹੇ ਹੋ। ਦੇਖੋ, ਸਟਿਚਿੰਗ, ਕੁਕਿੰਗ ਤੇ ਜੋ ਵੀ ਘਰ ਦੇ ਵਿੱਚ ਹਨਾ ਆਪਾਂ ਡੈਕੋਰੇਸ਼ਨ ਵਗੈਰਾ ਕਰਦੇ ਹਾਂ, ਉਹ ਸਾਰੀਆਂ ਵੀਡੀਓ ਤੁਹਾਨੂੰ ਉਹਦੇ ਉੱਪਰ ਵੀ ਮਿਲਣਗੀਆਂ ਤੇ ਆਪਣੇ ਇਸ ਚੈਨਲ ਤੇ ਵੀ ਮੈਂ ਜ਼ਰੂਰ ਪਾਉਂਗੀ ਹਨਾ। ਤਾਂ ਮੇਰੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਪਲੀਜ਼ ਇਸੇ ਤਰੀਕੇ ਨਾਲ ਆਪਣਾ ਪਿਆਰ ਬਣਾ ਕੇ ਰੱਖਣਾ। ਤੇ ਅੱਜ ਆਪਾਂ ਗੱਲ ਕਰਦੇ ਹਾਂ ਕਿ ਆਪਣੇ ਘਰ ਦੇ ਵਿੱਚ ਜਿਹੜੀਆਂ ਕਰਕੀਹਣਾ ਹਨਾ, ਤੁਹਾਡੇ ਵੱਲ ਕੀ ਕਹਿੰਦੇ ਨੇ ਮੈਨੂੰ ਜ਼ਰੂਰ ਦੱਸਣਾ, ਕਿਉਂਕਿ ਸਾਡੇ ਵੱਲ ਇਸ ਨੂੰ ਕਰਕੀਹਣਾ ਹੀ ਕਹਿੰਦੇ ਨੇ। ਕਰਕੀਹਣਾ ਲੱਗਦੀਆਂ ਨੇ ਜਾਂ ਪਿੱਪਲ ਦੇ ਹਨਾ, ਤੁਸੀਂ ਦੇਖੇ ਹੋਣਗੇ ਪੇੜ, ਟੈਂਕੀਆਂ ਤੇ ਪਾਣੀ ਜਿੱਥੇ ਥੋੜਾ ਜਿਹਾ ਵੀ ਪਾਣੀ ਸਿਮਰਦਾ ਨਾ, ਉੱਥੇ ਗਲੀਆਂ ਦੇ ਵਿੱਚ ਹਰੇ ਹੋ ਜਾਂਦੇ ਨੇ। ਇਹ ਗੱਲਾਂ ਜਿਹੜੀਆਂ ਮੈਂ ਤੁਹਾਨੂੰ ਦੱਸ ਰਹੀ ਹਾਂ, ਦੇਖੋ ਜਿਹੜੇ ਮੇਰੇ ਭੈਣ ਭਰਾ ਬਜ਼ੁਰਗਾਂ ਦੇ ਹਨਾ ਹੁਣ ਵੀ ਵੱਡੇ ਬਜ਼ੁਰਗ ਨੇ, ਉਹਨਾਂ ਨੂੰ ਇਹ ਗੱਲ ਪੁੱਛ ਕੇ ਦੇਖਿਓ, ਤੁਹਾਨੂੰ ਜ਼ਰੂਰ ਇਸ ਗੱਲ ਦਾ ਹਨਾ ਜਵਾਬ ਪੂਰੀ ਕਲੀਅਰ ਤੌਰ ਤੇ ਦੇਣਗੇ ਕਿ ਜਿਹੜੀ ਪਿੱਪਲ ਦਾ ਦਰਖਤ ਹੈ, ਇਸ ਨੂੰ ਇੰਨਾ ਮਾੜਾ ਕਿਉਂ ਮੰਨਿਆ ਜਾਂਦਾ ਹੈ ਨਾ। ਜਿਹੜੀ ਇਹ ਕਰਕੀਹਣ ਹੈ, ਆਪਣੇ ਘਰਾਂ ਦੇ ਵਿੱਚ ਘਰ ਪਾ ਲੈਂਦੀ ਹੈ, ਇਸ ਨੂੰ ਵੀ ਘਰ ਦੇ ਵਿੱਚ ਇੱਕ ਕਲੇਸ਼ ਦਾ ਕਾਰਨ ਮੰਨਿਆ ਜਾਂਦਾ ਹੈ ਨਾ। ਬਜ਼ੁਰਗ ਹਮੇਸ਼ਾ ਕਹਿੰਦੇ ਸੀ, ਮੇਰੇ ਮੰਮਾ ਜੀ ਵੀ ਜਦੋਂ ਮੈਂ ਛੋਟੀ ਹੁੰਦੀ ਸੀ ਕਹਿੰਦੇ ਹੁੰਦੇ ਸੀ ਵੀ ਇਹ ਕਰਕੀਹਣਾਂ ਨੇ ਜਿਹੜੀਆਂ, ਇਹਨਾਂ ਨੂੰ ਲਾਹ ਦਿਓ ਹਨਾ, ਵੀ ਜਿੱਥੇ ਇਹ ਹੁੰਦੀਆਂ ਨੇ ਉਹ ਘਰ ਦੇ ਵਿੱਚ ਕਲੇਸ਼, ਲੜਾਈ ਝਗੜਾ ਤੇ ਹਰ ਇੱਕ ਚੀਜ਼ ਦਾ ਉੱਥੇ ਮਤਲਬ ਕਿ ਨੈਗੇਟਿਵਿਟੀ ਲਾ ਲਓ ਹਨਾ, ਵੀ ਕਿਸੇ ਵੀ ਚੀਜ਼ ਦਾ ਵਾਧਾ ਨਹੀਂ ਹੁੰਦਾ। ਇਹ ਚੀਜ਼ ਦਾ ਉਸ ਟਾਈਮ ਮੈਨੂੰ ਵੀ ਨਹੀਂ ਪਤਾ ਸੀਗਾ ਨਾ, ਚਲੋ ਬਚਪਨ ਸੀਗਾ, ਬੱਚੇ ਸੀਗੇ ਹਨਾ, ਚੌੜ ਚੌੜ ਦੇ ਵਿੱਚ ਲਾਹ ਵੀ ਦਿੰਦੇ ਹੁੰਦੇ ਸੀ, ਕੋਈ ਪਤਾ ਨਹੀਂ ਸੀ ਵੀ ਇਹ ਚੀਜ਼ ਕੀ ਹੈ। ਇਸ ਚੀਜ਼ ਦੇ ਦੇਖੋ ਦੋ ਪੱਖ ਨੇ, ਸਾਇੰਸ ਵੀ ਹੈਗੀ ਤੇ ਆਪਣਾ ਹਨਾ ਸ਼ਾਸਤਰ ਵਿੱਦਿਆ ਅਨੁਸਾਰ ਇਹ ਚੀਜ਼ ਜਿਹੜੀ ਮੰਨੀ ਜਾਂਦੀ ਹੈਗੀ। ਪਹਿਲਾਂ ਹਨਾ ਜਿਹੜੇ ਪੁਰਾਣੇ ਘਰ ਹੁੰਦੇ ਸੀ ਉਹ ਮਿੱਟੀ ਦੇ ਹੁੰਦੇ ਸੀ, ਉਹਦੇ ਵਿੱਚ ਏਦਾਂ ਹੀ ਖੱਡਾਂ ਖੁੱਡਾਂ ਬਣਾ ਕੇ ਹਨਾ ਇਹ ਚੀਜ਼ਾਂ ਕਹਿੰਦੇ ਰਹਿ ਲੈਂਦੀਆਂ ਹੁੰਦੀਆਂ ਸੀ। ਪਰ ਅੱਜ ਆਪਣੇ ਘਰ ਪੱਕੇ ਹੋ ਗਏ ਨੇ, ਉੱਥੇ ਇਹ ਮਿੱਟੀ ਦੇ ਲਿਆ ਲਿਆ ਕੇ ਹਨਾ ਵਿੰਡੋਆਂ ਵਗੈਰਾ ਦੇ ਜਿੱਥੇ ਵੀ ਆਪਣੀ ਜਗ੍ਹਾ ਮਿਲਦੀ ਹੈ ਇਹਨਾਂ ਨੂੰ, ਉੱਥੇ ਇਹ ਘਰ ਬਣਾ ਲੈਂਦੇ ਨੇ। ਕਹਿੰਦੇ ਇਹ ਕਈ ਤਰ੍ਹਾਂ ਦੇ ਮਤਲਬ ਕਿ ਘਰ ਬਣਾਉਂਦੀ ਹੈਗੀ ਹਨਾ, ਉਸ ਤਰੀਕੇ ਦੇ ਨਾਲ ਜਿਵੇਂ ਕਮਰੇ ਜੇ ਤੁਸੀਂ ਦੇਖੇ ਹੋਣਗੇ ਅੱਡ ਅੱਡ ਹਨਾ, ਇਹਦਾ ਤੁਸੀਂ ਘਰ ਦੇਖੋ ਚੈੱਕ ਕਰਕੇ, ਤੇ ਇਹ ਇੱਕ ਹਨਾ ਵੀ ਇਸ ਤਰੀਕੇ ਨਾਲ ਬਣਾਉਂਦੀ ਹੈ। ਕਹਿੰਦੇ ਵੀ ਇਸ ਤਰੀਕੇ ਦੇ ਨਾਲ ਘਰ ਦੇ ਵਿੱਚ ਹਨਾ ਫੁੱਟ ਪੈਂਦੀ ਹੈ, ਇੱਕ ਲੜਾਈ ਝਗੜਾ ਹੁੰਦਾ ਹੈਗਾ ਹਨਾ, ਇਹ ਆਮ ਮੰਨਦੇ ਸੀਗੇ ਬਜ਼ੁਰਗ ਅੱਗੇ। ਤੇ ਦੂਸਰਾ ਜਿਹੜਾ ਇਹਦਾ ਸਾਇੰਸ ਪੱਖ ਹੈਗਾ ਕਿ ਇਹ ਮਿੱਟੀ ਹੁੰਦੀ ਹੈ, ਗਿੱਲੀ ਮਿੱਟੀ ਹੁੰਦੀ ਹੈ, ਜਿੱਥੇ ਇਹ ਲਗਾਊਗੀ, ਜਿੱਦਾਂ ਕਿ ਲੋਹੇ ਤੇ ਲਗਾ ਲਿਆ ਇਹਨੇ ਆਪਣੀ ਕਿਸੇ ਗ੍ਰਿਲ ਵਗੈਰਾ, ਦੇਖੋ ਕਿੰਨੀਆਂ ਮਹਿੰਗੀਆਂ ਮਹਿੰਗੀਆਂ ਆਪਾਂ ਸਟੀਲ ਦੀਆਂ, ਲੋਹੇ ਦੀਆਂ ਨਾ ਵਿੰਡੋਆਂ, ਗ੍ਰਿਲਾਂ ਵਗੈਰਾ, ਗੇਟ ਲਗਾਉਣੇ ਆ, ਉਹਦੇ ਉੱਪਰ ਇਹਨੂੰ ਜਰ ਲੱਗੂਗੀ ਹਨਾ, ਮਤਲਬ ਕਿ ਕਾਫੀ ਜ਼ਿਆਦਾ ਖਰਾਬ ਕਰ ਦੂਗੀ ਜਿੱਥੋਂ ਤੁਸੀਂ ਲਾਹੋਗੇ ਇਹਨੂੰ ਹਨਾ, ਕਲਰ ਵੀ ਤੁਹਾਡਾ ਲਾਹ ਦਿੰਦੀ ਹੈਗੀ ਇਹ। ਤੇ ਦੂਸਰਾ ਅਗਰ ਇਹ ਲੱਕੜੀ ਤੇ ਲੱਗੀ, ਕਿਉਂਕਿ ਲੱਕੜੀ ਅੱਜ ਕੱਲ੍ਹ ਹਰ ਇੱਕ ਜਗ੍ਹਾ ਤੇ ਲਗਾ ਰੱਖੀ ਹੈ ਆਪਾਂ ਨੇ, ਤਾਂ ਲੱਕੜੀ ਨੂੰ ਦੇਖੋ ਮਿੱਟੀ ਦੇ ਨਾਲ ਦੀਮਕ ਲੱਗਦੀ ਹੈ, ਸਿਉਂਕ ਜਿਹਨੂੰ ਆਪਾਂ ਕਹਿ ਦਿੰਦੇ ਆ ਹਨਾ। ਇਹ ਚੀਜ਼ਾਂ ਦੇਖੋ ਦੋਨੋਂ ਪੱਖ ਹੁੰਦੇ ਆ। ਬਜ਼ੁਰਗ ਅੱਗੇ ਇੱਕ ਸਮਝਾਉਣ ਦਾ ਉਹਨਾਂ ਦਾ ਤਰੀਕਾ ਹੁੰਦਾ ਸੀਗਾ ਨਾ, ਚਾਹੇ ਉਹ ਆਪਾਂ ਨੂੰ ਵਹਿਮ ਦੇ ਵਿੱਚ ਹੀ ਪਾਉਂਦੇ ਸੀਗੇ ਵੀ ਇਹਦੇ ਨਾਲ ਲੜਾਈ ਝਗੜਾ ਹੁੰਦਾ ਹੈ ਹਨਾ, ਪਰ ਉਹਨਾਂ ਦਾ ਕਹਿਣ ਦਾ ਮਤਲਬ ਸੀ ਵੀ ਪੁੱਤ ਇਹਨੂੰ ਲਾਹ ਦਿਓ, ਨਹੀਂ ਤਾਂ ਮਿੱਟੀ ਦੇ ਨਾਲ ਜਿਹੜਾ ਆਪਣਾ ਘਰ ਹੈ ਇਹ ਖਰਾਬ ਹੋ ਜਾਊਗਾ। ਬਜ਼ੁਰਗਾਂ ਦੀ ਗੱਲ ਦੇ ਵਿੱਚ ਹਨਾ ਕੋਈ ਨਾ ਕੋਈ ਰਾਜ ਜ਼ਰੂਰ ਹੁੰਦਾ ਸੀ, ਅਗਰ ਉਹ ਵਹਿਮ ਵੀ ਪਾਉਂਦੇ ਸੀ। ਜਿਵੇਂ ਕਿ ਹੁਣ ਮੈਨੂੰ ਬਸ ਇੱਕ ਭਰਾ ਹੈ ਹਨਾ, ਕਈ ਦਿਨ ਹੋ ਗਏ ਉਹਨੂੰ, ਵੈਸੇ ਤਾਂ ਉਹ ਮੈਨੂੰ ਕਹਿੰਦਾ ਹੈ ਭੈਣ ਜੀ, ਪਰ ਉਹ ਬਸ ਇੱਕੋ ਹੀ ਰਾਗ ਲਾਪ ਰੱਖਿਆ ਉਹਨੇ, ਜਿਵੇਂ ਸਾਈਕੋ ਨਹੀਂ ਹੁੰਦਾ ਬੰਦਾ ਵੀ ਹਾਂ ਤੁਸੀਂ ਗੁੰਮਰਾਹ ਕਰ ਰਹੇ ਹੋ, ਤੁਸੀਂ ਗੁੰਮਰਾਹ ਕਰ ਰਹੇ ਹੋ। ਮੈਨੂੰ ਇਹ ਨਹੀਂ ਪਤਾ ਲੱਗਦਾ, ਦੇਖਿਓ ਮੇਰੀ ਜਿਹੜੀ ਆਪਣੀ ਪ੍ਰਭਾਤ ਫੇਰੀ ਵਾਲੀ ਵੀ ਵੀਡੀਓ, ਉਹ ਤੇ ਵੀ ਉਹਨੇ ਲਿਖ ਰੱਖਿਆ ਤੁਸੀਂ ਗੁੰਮਰਾਹ ਕਰ ਰਹੇ ਹੋ, ਵੀ ਮੈਨੂੰ ਭਰਾਵਾ ਇਹ ਨਹੀਂ ਪਤਾ ਲੱਗਦਾ ਵੀ ਕਿਸ ਚੀਜ਼ ਤੇ ਮੈਂ ਗੁੰਮਰਾਹ ਕਰ ਰਹੀ ਹਾਂ। ਦੇਖੋ ਕਈ ਬੰਦਿਆਂ ਨੂੰ ਨਾ ਬਸ ਸਿਰਫ ਇੱਕੋ ਹੀ ਗੱਲ ਆਉਂਦੀ ਹੁੰਦੀ ਹੈ, ਹੋਰ ਕੁਝ ਨਹੀਂ ਆਉਂਦਾ ਹੁੰਦਾ ਨਾ। ਦੇਖੋ ਬਜ਼ੁਰਗ ਹਮੇਸ਼ਾ ਇਹੀ ਆਪਾਂ ਨੂੰ ਸਮਝਾਉਂਦੇ ਹੁੰਦੇ ਸੀਗੇ, ਜਿਹਨੇ ਸਮਝ ਲਿਆ ਉਹ ਆਪਦੀ ਜ਼ਿੰਦਗੀ 'ਚ ਕਾਮਯਾਬ ਹੋ ਜਾਂਦਾ ਹੈ, ਜਿਹਨੇ ਸਿਰਫ ਨੈਗੇਟਿਵ ਹੀ ਪੱਖ ਦੇਖਣਾ ਹੈ ਉਹ ਤਾਂ ਤੁਹਾਨੂੰ ਪਤਾ ਵੀ ਨਾ ਉਹਨੇ ਕੁਝ ਕਰਨਾ ਨਾ ਕਿਸੇ ਨੂੰ ਕਰਨ ਦੇਣਾ ਹੈ। ਇਸੇ ਲਈ ਮੈਂ ਕਹਿੰਦੀ ਹੁੰਦੀ ਹਾਂ ਵੀ ਆਪਣੇ ਬੱਚਿਆਂ ਨੂੰ ਹਮੇਸ਼ਾ ਪੋਜ਼ਿਟਿਵ ਲੋਕਾਂ ਕੋਲੇ, ਵਧੀਆ ਸੰਗਤ ਵਾਲੇ ਲੋਕਾਂ ਕੋਲੇ ਹਨਾ, ਜਿਹੜੇ ਵੀ ਮਿਲਦੇ ਉਹਨਾਂ ਦੇ ਦੋਸਤ ਨੇ, ਚਾਹੇ ਤੁਹਾਡੇ ਕੋਈ ਰਿਸ਼ਤੇਦਾਰ ਕੁਝ ਵੀ ਹੈ ਨਾ, ਰਿਸ਼ਤੇਦਾਰ ਵੀ ਇਦਾਂ ਦੇ ਬਹੁਤ ਹੁੰਦੇ ਨੇ ਜਿਹੜੇ ਤੁਹਾਡੇ ਬੱਚੇ ਨੂੰ ਭੜਕਾਉਂਦੇ ਵੀ ਨੇ ਹਨਾ, ਲੈ ਤੇਰੇ ਮਾਂ-ਬਾਪ ਤਾਂ ਤੈਨੂੰ ਐ ਵੀ ਨਹੀਂ ਕਰ ਸਕਦੇ, ਲੈ ਤੇਰੇ ਮਾਂ-ਬਾਪ, ਉਹਨਾਂ ਤੋਂ ਆਪਦੇ ਬੱਚੇ ਨੂੰ ਖੁਦ ਨੂੰ ਦੂਰ ਰੱਖੋ, ਕਿਉਂਕਿ ਉਹਨਾਂ ਨੇ ਤੁਹਾਡੀ ਸਪੋਰਟ ਨਹੀਂ ਕਰਨੀ, ਉਹਨਾਂ ਨੇ ਤੁਹਾਨੂੰ ਅੱਗੇ ਵਧਣ ਨਹੀਂ ਦੇਣਾ, ਉਹਨਾਂ ਨੇ ਤੁਹਾਨੂੰ ਕਿਉਂਕਿ ਉਹਨਾਂ ਨੇ ਜ਼ਿੰਦਗੀ 'ਚ ਖੁਦ ਕੁਝ ਕਰਨਾ ਨਹੀਂ ਹੁੰਦਾ ਤੇ ਦੂਸਰੇ ਨੂੰ ਕਰਨ ਦੇਣਾ ਨਹੀਂ ਹੁੰਦਾ। ਬਸ ਇਹੀ ਇੱਕ ਅੱਜ ਕੱਲ੍ਹ ਹਨਾ ਲੋਕਾਂ ਦੇ ਦਿਮਾਗ ਦੇ ਵਿੱਚ ਬੈਠ ਚੁੱਕੀ ਹੈਗੀ। ਚਲੋ ਛੱਡੋ ਪਰੇ ਗੱਲ ਨੂੰ, ਕੀ ਕਰਨਾ। ਤੇ ਦੂਸਰਾ ਅਗਲਾ ਦੇਖੋ, ਜਿਹੜੀ ਕਰਕੀਹੀਣ ਸੀ, ਇਹ ਮੈਂ ਤੁਹਾਨੂੰ ਦੱਸ ਚੁੱਕੀ ਹਾਂ ਵੀ ਇਹਦੇ ਦੋ ਪੱਖ ਨੇ। ਇੱਕ ਤਾਂ ਦੇਖੋ ਬਜ਼ੁਰਗ ਕਹਿੰਦੇ ਨੇ ਵੀ ਜਿੱਥੇ ਹੁੰਦੀ ਹੈ ਉਸ ਘਰ ਦੇ ਵਿੱਚ ਲੜਾਈ ਝਗੜਾ ਹੁੰਦਾ ਹੈ। ਦੂਸਰਾ ਆਪਾਂ ਅਗਰ ਆਪਣੀ ਸਾਇੰਸ ਦੇ ਮਤਲਬ ਕਿ ਇੱਧਰ ਆਪਣੀ ਹਨਾ ਦਿਮਾਗ ਨੂੰ ਥੋੜਾ ਜਿਹਾ ਵਰਤੀਏ ਤਾਂ ਉਹਦੇ ਹਿਸਾਬ ਨਾਲ ਦੇਖੋ ਇਹ ਸਹੀ ਵੀ ਹੈ ਗੱਲ, ਕਿਉਂਕਿ ਇਹਦੇ ਨਾਲ ਆਪਣੇ ਵਿੰਡੋ, ਗੇਟ, ਮੋਰੀਆਂ ਸਾਰਾ ਕੁਝ ਹਨਾ ਖਰਾਬ ਹੁੰਦਾ ਹੈ, ਦੀਮਕ ਲੱਗੂਗੀ। ਇਸ ਚੀਜ਼ ਨੂੰ ਤੁਸੀਂ ਉਤਾਰ ਦਿਆ ਕਰੋ, ਚਾਹੇ ਇਹ ਵਹਿਮ ਹੈ ਚਾਹੇ ਕੁਝ ਵੀ ਹੈ, ਤਾਂ ਤੁਸੀਂ ਇਸ ਨੂੰ ਉਤਾਰ ਦਿਆ ਕਰੋ ਹਨਾ। ਕਿਉਂਕਿ ਤੁਸੀਂ ਅਕਸਰ ਦੇਖ ਲਓ ਜਿਨ੍ਹਾਂ ਦੇ ਘਰ ਦੇ ਵਿੱਚ ਹਨਾ ਸਾਡੇ ਵੀ ਲਵੇ ਲਾਉਣੇ ਹੈਗੇ ਆ, ਜਿਨ੍ਹਾਂ ਦੇ ਘਰ ਦੇ ਵਿੱਚ ਇਹ ਲੱਗੀਆਂ ਹੋਈਆਂ ਨੇ, ਉਹਨਾਂ ਦੇ ਘਰ ਦੇ ਵਿੱਚ ਸੱਚਮੁੱਚ ਬਿਮਾਰੀ, ਕਲੇਸ਼, ਲੜਾਈ ਝਗੜਾ ਹਨਾ, ਪੈਸੇ ਦੀ ਇੰਨੀ ਤੰਗੀ ਰਹਿੰਦੀ ਹੈਗੀ। ਪਤਾ ਨਹੀਂ ਉਹ ਸੱਚਾਈ ਹੈ, ਪਤਾ ਨਹੀਂ ਨਹੀਂ, ਕਿਉਂਕਿ ਮੈਨੂੰ ਇਸ ਚੀਜ਼ ਬਾਰੇ ਨਹੀਂ ਪਤਾ ਹਨਾ, ਮੈਂ ਐਵੇਂ ਤੁਹਾਨੂੰ ਕਹਾਂ ਹਨਾ, ਮੈਂ ਤਾਂ ਸਿਰਫ ਇੱਕ ਬਜ਼ੁਰਗਾਂ ਤੋਂ ਜਿਹੜੀ ਸੁਣੀ ਹੋਈ ਹੈ ਗੱਲ ਉਹ ਤੁਹਾਡੇ ਨਾਲ ਅੱਜ ਸਾਂਝੀ ਕੀਤੀ ਹੈ। ਤੇ ਦੂਸਰਾ ਜਿਹੜਾ ਪਿੱਪਲ ਦਾ ਦਰਖਤ ਹੈਗਾ ਹਨਾ, ਪਿੱਪਲ ਦੇ ਦਰਖਤ ਨੂੰ ਦੇਖੋ ਸ਼ਾਸਤਰਾਂ ਵਿੱਚ ਵੀ ਹਮੇਸ਼ਾ ਮਾੜਾ ਹੀ ਮੰਨਿਆ ਗਿਆ ਹੈਗਾ। ਪਿੱਪਲ ਦੇ ਦਰਖਤ ਨੂੰ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹਦੀ ਸਾਇੰਸ ਦੱਸ ਦਿੰਨੀ ਆ ਹਨਾ। ਤੇ ਅਕਸਰ ਆਪਾਂ ਜਦੋਂ ਛੋਟੇ ਹੁੰਦੇ ਸੀਗੇ, ਆਪਾਂ ਨੂੰ ਮੰਮੀ ਡੈਡੀ ਹੋਰੀ ਸਾਰੇ ਕਹਿੰਦੇ ਹੁੰਦੇ ਸੀਗੇ ਹਨਾ ਵੀ ਤੁਸੀਂ ਨਾ ਦੁਪਹਿਰੇ ਪਿੱਪਲ ਦੇ ਦਰਖਤ ਦੇ ਥੱਲੇ ਨਾ ਜਾਇਓ ਜਾਂ ਰਾਤ ਨੂੰ ਪਿੱਪਲ ਦੇ ਦਰਖਤ ਦੇ ਥੱਲੇ ਨਾ ਜਾਇਓ, ਉੱਥੇ ਭੂਤਾਂ ਰਹਿੰਦੀਆਂ ਨੇ। ਮੈਂ ਇੱਕ ਕੇਰਾਂ ਪਹਿਲਾਂ ਸ਼ਾਰਟ ਵੀਡੀਓ ਵੀ ਪਾਈ ਸੀ ਹਨਾ, ਉਹ ਭੂਤਾਂ ਦਾ ਸੱਚ ਹੁਣ ਪਤਾ ਲੱਗ ਰਿਹਾ ਹੈ ਹਨਾ। ਸ਼ਾਸਤਰਾਂ ਅਨੁਸਾਰ ਦੇਖੋ ਹਜੇ ਵੀ ਮੰਨਦੇ ਆ ਵੀ ਇਸ ਦੇ ਉੱਪਰ ਹਨਾ ਨੈਗੇਟਿਵਿਟੀ, ਮਾੜੀਆਂ ਸ਼ਕਤੀਆਂ ਦਾ ਪ੍ਰਭਾਵ ਹੁੰਦਾ ਤੇ ਦੇਵੀ ਦੇਵਤਿਆਂ ਦਾ ਵਾਸ ਵੀ ਹੁੰਦਾ ਨਾ, ਕਈ ਚੀਜ਼ਾਂ ਮੰਨੀਆਂ ਜਾਂਦੀਆਂ ਨੇਗੀਆਂ। ਜਿਵੇਂ ਕਿ ਪਿੱਪਲ ਦੇ ਜਿਹੜੇ ਪੱਤੇ ਹੁੰਦੇ ਨੇ ਸ਼ਿਵਜੀ ਭਗਵਾਨ ਤੇ ਹਨਾ ਚੜਾਏ ਵੀ ਜਾਂਦੇ ਆ, ਬੇਲ ਪੱਤਰ ਵੀ ਚੜਾਇਆ ਜਾਂਦਾ ਹੈ ਹਨਾ। ਇਸ ਤਰੀਕੇ ਦੇ ਨਾਲ ਬਿਲ ਦੇ ਜਿਹੜੇ ਪੱਤੇ ਹੁੰਦੇ ਆ, ਬੇਲ ਪੱਤਰ, ਉਹ ਸ਼ਿਵਜੀ ਭਗਵਾਨ ਤੇ ਚੜਾਏ ਜਾਂਦੇ ਆ। ਵੀ ਇਹ ਚੀਜ਼ਾਂ ਨੂੰ ਨਾ ਸ਼ਾਸਤਰਾਂ ਅਨੁਸਾਰ ਮਤਲਬ ਕਿ ਹਿੰਦੂ ਧਰਮ ਦੇ ਵਿੱਚ ਬਹੁਤ ਜ਼ਿਆਦਾ ਪੂਜਿਆ ਜਾਂਦਾ, ਜਿਵੇਂ ਤੁਲਸੀ ਪੂਜਾ ਹੋ ਗਈ ਹਨਾ, ਇਦਾਂ ਦੀਆਂ ਚੀਜ਼ਾਂ। ਆਪਣੇ ਸਿੱਖ ਧਰਮ ਦੇ ਵਿੱਚ ਇਸ ਚੀਜ਼ ਨੂੰ ਕੋਈ ਮਰਿਆਦਾ ਨਹੀਂ ਹੈਗੀ, ਕੋਈ ਮਨੌਤੀ ਨਹੀਂ ਹੈਗੀ ਇਸ ਚੀਜ਼ ਦੇ ਹਨਾ। ਦੇਖੋ ਸਾਇੰਸ ਦੇ ਅਨੁਸਾਰ ਆਪਾਂ ਦੇਖੀਏ ਜੇ ਜਿਹੜਾ ਪਿੱਪਲ ਦਾ ਦਰਖਤ ਹੈ ਨਾ, ਇਹ ਰਾਤ ਨੂੰ ਕਿਉਂ ਕਹਿੰਦੇ ਨੇ ਵੀ ਇਹਦੇ ਨੀਚੇ ਨਹੀਂ ਸੌਣਾ ਚਾਹੀਦਾ। ਦੇਖੋ ਸੁਣਿਆ ਹੋਣਾ ਤੁਸੀਂ ਨੇ ਬਹੁਤ ਪੁਰਾਣੀਆਂ ਗੱਲਾਂ ਵੀ ਉਸ ਰਾਤ ਨੂੰ ਪਿੱਪਲ ਦੇ ਦਰਖਤ ਦੇ ਨੀਚੇ ਪਿਆ ਤੀ, ਉਹ ਵਿਚਾਰਾ ਮਰ ਗਿਆ ਹਨਾ। ਇਹਦੀ ਸੱਚਾਈ ਇਹ ਹੈਗੀ ਕਿ ਜਿਹੜਾ ਪਿੱਪਲ ਦਾ ਦਰਖਤ ਹੈ ਇਹ ਰਾਤ ਨੂੰ ਕਾਰਬਨ ਡਾਈਆਕਸਾਈਡ ਛੱਡਦਾ ਹੈ। ਨਹੀਂ ਤਾਂ ਸਾਰੇ ਪੌਦੇ ਹਨਾ ਆਕਸੀਜਨ ਛੱਡਦੇ ਆ, ਪਰ ਪਿੱਪਲ ਦਾ ਦਰਖਤ ਇੱਕ ਅਜਿਹਾ ਦਰਖਤ ਹੈ ਜਿਹੜਾ ਰਾਤ ਨੂੰ ਕਾਰਬਨ ਡਾਈਆਕਸਾਈਡ ਛੱਡਦਾ, ਜਦੋਂ ਕਿ ਇੱਥੇ ਆਕਸੀਜਨ ਦੀ ਕਮੀ ਹੋ ਜਾਂਦੀ ਹੈ ਤੇ ਉਹਦੇ ਨਾਲ ਇਨਸਾਨ ਦੀ ਮੌਤ ਵੀ ਹੋ ਸਕਦੀ ਹੈਗੀ ਹਨਾ। ਦਿਨ ਦੇ ਵਿੱਚ ਸਭ ਤੋਂ ਵੱਧ ਆਕਸੀਜਨ ਪਿੱਪਲ ਦਾ ਦਰਖਤ ਦਿੰਦਾ ਹੈਗਾ। ਅੱਗੇ ਬਜ਼ੁਰਗ ਵਿਚਾਰੇ ਅਨਪੜ੍ਹ ਹੁੰਦੇ ਸੀ ਹਨਾ, ਇਸ ਚੀਜ਼ ਦਾ ਨਹੀਂ ਪਤਾ ਹੁੰਦਾ ਸੀਗਾ, ਉਹ ਸਿਰਫ ਇੱਕ ਪ੍ਰਸ਼ਨ ਲਗਾ ਲੈਂਦੇ ਹੁੰਦੇ ਸੀ ਵੀ ਇਸ ਚੀਜ਼ ਦੇ ਨਾਲ ਇਹ ਚੀਜ਼ ਜੁੜੀ ਹੋਈ ਹੈ। ਤੁਸੀਂ ਅਕਸਰ ਹਨਾ ਕਿਤੇ ਵੀ ਦੇਖਿਆ ਹੋਣਾ ਬਜ਼ੁਰਗ ਪੁਰਾਣੇ ਕਹਿੰਦੇ ਸੀਗੇ ਵੀ ਆਹ ਖੂਹ ਕੋਲੇ ਨਹੀਂ ਜਾਣਾ, ਇੱਥੇ ਭੂਤਾਂ ਰਹਿੰਦੀਆਂ ਨੇ ਹਨਾ, ਜਾਂ ਪਿੱਪਲ ਕੋਲੇ ਨਹੀਂ ਜਾਣਾ, ਇੱਥੇ ਭੂਤਾਂ ਰਹਿੰਦੀਆਂ ਨੇ, ਅੱਧੀ ਰਾਤ ਨੂੰ ਭੂਤਾਂ ਆਉਂਦੀਆਂ ਨੇ। ਜਿੱਥੇ ਉਜਾੜ ਹਵੇਲੀਆਂ ਹੁੰਦੀਆਂ ਸੀਗੀਆਂ ਹਨਾ, ਉੱਥੇ ਕਹਿੰਦੇ ਸੀ ਕਬੂਤਰ ਬੋਲਦੇ ਵੀ ਇਹ ਉਜਾੜ ਦਾ ਘਰ ਹੁੰਦੇ ਆ। ਦੇਖੋ ਮੈਂ ਕਦੇ ਬਜ਼ੁਰਗਾਂ ਦੇ ਨਾਲ ਕਿੰਤੂ ਪਰੰਤੂ ਨਹੀਂ ਕੀਤਾ, ਕਿਉਂਕਿ ਉਹਨਾਂ ਦੀ ਕੋਈ ਨਾ ਕੋਈ ਚੀਜ਼ ਇਹਦੇ ਵਿੱਚ ਰਾਜ ਹੁੰਦਾ। ਅਗਰ ਆਪਾਂ ਉਹਨਾਂ ਦੀ ਚੀਜ਼ ਮੰਨ ਲਾਂਗੇ ਤਾਂ ਜ਼ਿੰਦਗੀ ਦੇ ਵਿੱਚ ਤੁਹਾਨੂੰ ਕਾਮਯਾਬੀ ਹੀ ਮਿਲੇਗੀ, ਘਾਟਾ ਨਹੀਂ ਪਵੇਗਾ। ਕਹਿੰਦੇ ਬਜ਼ੁਰਗ ਦਾ ਕਿਹਾ ਤੇ ਔਲੇ ਦਾ ਖਾਧਾ ਬਾਅਦ ਦੇ ਵਿੱਚ ਪਤਾ ਲੱਗਦਾ।
ਕਦੇ ਵੀ ਕਿਤੋਂ ਵੀ ਤੁਹਾਨੂੰ ਕੋਈ ਗੁਣ ਮਿਲਦਾ, ਤੁਸੀਂ ਉਹਨੂੰ ਐਕਸੈਪਟ ਕਰ ਲਓ, ਜਿਹੜੇ ਔਗਣ ਨੇ ਉਹਨਾਂ ਨੂੰ ਛੱਡ ਦਿਓ। ਅਗਰ ਤੁਸੀਂ ਕਿਸੇ ਦੇ ਔਗਣਾਂ ਨੂੰ ਹੀ ਦੇਖੀ ਜਾਓਗੇ ਤਾਂ ਉਹ ਔਗਣ ਤੁਹਾਡੇ ਵਿੱਚ ਆਉਣਗੇ ਹੀ ਆਉਣਗੇ, ਇਹ 101% ਗਰੰਟੀ ਹੈ। ਅਗਰ ਤੁਸੀਂ ਗੁਣ ਦੇਖੋਗੇ ਤਾਂ ਉਹ ਗੁਣ ਵੀ ਤੁਹਾਡੇ ਵਿੱਚ ਜ਼ਰੂਰ ਆਉਣਗੇ। ਬਹੁਤ ਭੈਣਾਂ ਮੇਰੇ ਨਾਲ ਜੁੜੀਆਂ ਹੋਈਆਂ ਜਿਹੜੀਆਂ ਕਹਿੰਦੀਆਂ ਨੇ, ਦੀਦੀ ਵੀ ਤੁਹਾਡੇ ਨਾਲ ਜੁੜ ਕੇ ਸਾਨੂੰ ਹਨਾ ਇੰਨਾ ਜੀਵਨ ਬਦਲ ਗਿਆ ਵੀ ਗੁਰਬਾਣੀ ਤੇ ਸਾਡਾ ਬਹੁਤ ਵਿਸ਼ਵਾਸ ਹੋ ਗਿਆ। ਦੇਖੋ, ਜਿਹਨੇ ਗੁਰਬਾਣੀ ਤੇ ਗੁਰੂ ਸਾਹਿਬ ਜੀ ਤੇ ਵਿਸ਼ਵਾਸ ਕਰ ਲਿਆ, ਉਹਦਾ ਬੇੜਾ ਕਦੇ ਡੁੱਬੇਗਾ ਨਹੀਂ, ਉਹ ਤਰੇਗਾ ਹੀ ਤਰੇਗਾ। ਠੀਕ ਹੈ ਵੀ ਆਪਣੇ ਕਰਮਾਂ ਕਰਕੇ ਸਾਲ 6 ਮਹੀਨੇ ਲੱਗ ਜਾਂਦੇ ਨੇ, ਪਰ ਉਹ ਫਸਲ ਪੱਕੇਗੀ ਹੀ ਪੱਕੇਗੀ, ਤੁਸੀਂ ਸਬਰ ਕਰਿਓ। ਤੇ ਅਗਲੀ ਗੱਲ ਹਨਾ, ਪਿੱਪਲ ਜਿਹੜਾ ਹੈਗਾ ਗਾ, ਇਹ ਮਾੜਾ ਤਾਈਓ ਵੀ ਮੰਨਿਆ ਜਾਂਦਾ ਸੀਗਾ ਹਨਾ। ਤੇ ਦੂਸਰਾ ਜਿਹੜੀ ਆਪਾਂ ਇਹਦਾ ਸ਼ਾਸਤਰ ਵਿੱਦਿਆ ਅਨੁਸਾਰ ਪੱਖ ਲਾਈਏ ਤਾਂ ਪਿੱਪਲ ਹਮੇਸ਼ਾ ਉਜਾੜ ਵਾਲੀ ਜਗ੍ਹਾ ਤੇ ਉਗਦੀ ਆ, ਜਿੱਥੇ ਕਿ ਆਪਾਂ ਹਨਾ ਅਣਗਹਿਲੀ ਕਰਦੇ ਆ, ਆਪਾਂ ਦੇਖਦੇ ਨਹੀਂ ਹੈਗੇ ਉਸ ਚੀਜ਼ ਨੂੰ। ਜਾਂ ਤੁਸੀਂ ਦੇਖਿਓ ਪੁਰਾਣੇ ਖੰਡਰ ਹੋਣਗੇ ਜਾਂ ਪੁਰਾਣੀਆਂ ਹਵੇਲੀਆਂ ਵਗੈਰਾ, ਜੋ ਪੁਰਾਣੇ ਘਰ ਹੋਣਗੇ ਹਨਾ, ਉਹਨਾਂ ਦੀਆਂ ਕੰਧਾਂ ਦੇ ਵਿੱਚ ਉੱਗੇ ਆਉਂਦੇ ਆ। ਬਜ਼ੁਰਗਾਂ ਦਾ ਕਹਿਣ ਦਾ ਭਾਵ ਹੁੰਦਾ ਸੀ ਕਿ ਜਿਹੜਾ ਪਿੱਪਲ ਹੈ ਨਾ, ਇਹਦੀਆਂ ਜੜ੍ਹਾਂ ਬਹੁਤ ਡੂੰਘੀਆਂ ਹੁੰਦੀਆਂ ਨੇ, ਵੀ ਇਹ ਦੀਵਾਰਾਂ ਨੂੰ ਵੀ ਤੋੜ ਸਕਦਾ ਹੈਗਾ ਹਨਾ। ਤੇ ਦੂਸਰਾ ਮੈਨੂੰ ਜੋ ਮੈਂ ਸ਼ਾਸਤਰਾਂ ਦੇ ਵਿੱਚ ਮਤਲਬ ਕਿ ਥੋੜਾ ਬਹੁਤਾ ਜਾਣਦੀ ਹਾਂ, ਜੋ ਮੈਂ ਪਹਿਲਾਂ ਮੈਂ ਤੁਹਾਨੂੰ ਦੱਸਿਆ ਸੀ ਕਿ ਸਾਡੇ ਲਵੇ ਹਨਾ ਟਿੱਲਾ ਹੈਗਾ, ਦੁੱਧਾਧਾਰੀ ਸੰਤਾਂ ਦਾ ਬਹੁਤ ਵੱਡਾ ਹਨਾ ਟਿੱਲਾ ਹੈਗਾ, ਨਮੋਲ ਤੇ ਆਪਣੇ ਸਾਡੇ ਉੱਭਾ ਵਾਲਾ ਪਿੰਡ ਹੈ, ਮੇਰੇ ਪੇਕੇ ਪਿੰਡ, ਉਹਦੀ ਜੂਹ ਦੇ ਉੱਪਰ ਹੈ। ਉੱਥੇ ਬਾਬਾ ਜੀ ਦੱਸਦੇ ਹੁੰਦੇ ਸੀ ਕਿ ਵੀ ਜਿਹੜਾ ਪਿੱਪਲ ਦਾ ਦਰਖਤ ਹੈ, ਇਹ ਹਮੇਸ਼ਾ ਜਾਂ ਤਾਂ ਮੰਦਰਾਂ ਮਸਜਿਦਾਂ ਦੇ ਵਿੱਚ ਹੋਊਗਾ, ਗੁਰਦੁਆਰਾ ਸਾਹਿਬ ਦੇ ਵਿੱਚ ਹੋਊਗਾ, ਜਾਂ ਫਿਰ ਇਹ ਉਜਾੜ ਜਗ੍ਹਾ ਤੇ ਹੋਊਗਾ। ਕਹਿਣ ਦਾ ਭਾਵ ਸੀਗਾ ਵੀ ਇਹ ਇੱਕ ਸ਼ਾਸਤਰ ਵਿੱਦਿਆ ਅਨੁਸਾਰ ਇੱਕ ਦੇਵੀ ਦੇਵਤੇ ਲਗਾ ਲਓ ਤੁਸੀਂ ਹਨਾ, ਵੀ ਇਹਨੂੰ ਇੱਕ ਸੁੱਚਤਾ ਦਾ ਪ੍ਰਤੀਕ ਵੀ ਮੰਨਿਆ ਜਾਂਦਾ ਹੈਗਾ। ਤੇ ਬਾਕੀ ਲੋਕ ਇਸ ਤੋਂ ਹਨਾ ਪਤਾ ਨਹੀਂ ਕਿਉਂ ਡਰਦੇ ਨੇ ਵੀ ਅਗਰ ਇਹ ਘਰ ਦੇ ਵਿੱਚ ਹੋ ਗਿਆ ਤਾਂ ਬਹੁਤ ਮਾੜਾ ਤੁਹਾਡੇ ਘਰ ਦੇ ਵਿੱਚ ਹੋਵੇਗਾ। ਤੁਸੀਂ ਹਿੰਦੂ ਵੀਰ ਨੂੰ ਕਿਸੇ ਨੂੰ ਹਨਾ, ਜਿਹੜੇ ਕਿ ਸ਼ਾਸਤਰ ਵਿੱਦਿਆ ਅਨੁਸਾਰ ਜਾਣਦੇ ਆ ਹਨਾ ਚੀਜ਼ ਨੂੰ, ਉਹਨਾਂ ਨੂੰ ਤੁਸੀਂ ਪੁੱਛ ਕੇ ਦੇਖਿਓ ਵੀ ਇਹ ਹੁੰਦਾ ਹੈਗਾ। ਤਾਂ ਮੇਰੀ ਸਾਰੇ ਭੈਣ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਚਾਹੇ ਇਹ ਚੰਗੇ ਨੇ ਚਾਹੇ ਮਾੜੇ ਨੇ, ਪਰ ਜੋ ਮੈਂ ਸੁਣਿਆ ਹੈ ਨਾ, ਮੈਂ ਸਿੱਖਿਆ ਹੈਗਾ, ਕਿਉਂਕਿ ਮੈਂ ਵੀ ਅੱਜ ਤੱਕ ਘਰ ਦੇ ਵਿੱਚ ਪਿੱਪਲ ਦਾ ਦਰਖਤ ਤੇ ਇਹ ਕਰਕੀਨਾਂ ਨੂੰ ਬਿਲਕੁਲ ਨਹੀਂ ਲੱਗਣ ਦਿੰਦੀ ਹੈਗੀ। ਤੇ ਤੁਸੀਂ ਵੀ ਇਸ ਚੀਜ਼ ਨੂੰ ਹਨਾ ਜ਼ਰੂਰ ਮਤਲਬ ਕਿ ਜਿੱਥੇ ਵੀ ਤੁਹਾਨੂੰ ਲੱਗਦਾ ਵੀ ਸਾਡੇ ਘਰ ਦੇ ਵਿੱਚ ਇਹ ਲੱਗੀਆਂ ਹੋਈਆਂ ਨੇ, ਇਹਨੂੰ ਉਤਾਰ ਦਿਓ। ਤੇ ਪਿੱਪਲ ਦਾ ਦਰਖਤ ਵੀ ਦੇਖ ਕੇ ਹਨਾ ਆਪ ਆਲੇ ਦੁਆਲੇ ਕਿਤੇ ਕੰਧਾਂ ਵਗੈਰਾ ਦੇ ਵਿੱਚ ਜਿੱਥੇ ਵੀ ਹੈਗਾ ਉਹਨੂੰ ਹਟਾ ਦਿਓ, ਕਿਉਂਕਿ ਇਸ ਦੇ ਨਾਲ ਤੁਹਾਡੇ ਘਰ ਦੀ ਬਚਤ ਵੀ ਹੋਵੇਗੀ ਹਨਾ, ਕਿਉਂਕਿ ਇਸ ਦੇ ਨਾਲ ਤੁਹਾਨੂੰ ਮੈਂ ਪਹਿਲਾਂ ਦੱਸ ਹੀ ਚੁੱਕੀ ਹਾਂ ਵੀ ਕੀ ਕੀ ਨੁਕਸਾਨ ਹੁੰਦੇ ਆ। ਤੇ ਦੂਸਰੀ ਗੱਲ ਹੈ ਨਾ, ਜਿਹੜੀਆਂ ਬਿਮਾਰੀਆਂ ਆਪਾਂ ਕਹਿੰਦੇ ਵੀ ਪਿੱਪਲ ਦੇ ਦਰਖਤ ਨਾਲ ਘਰ ਦੇ ਵਿੱਚ ਬਿਮਾਰੀਆਂ ਹੁੰਦੀਆਂ ਨੇ, ਉਹ ਇਹੀ ਕਾਰਨ ਹੈ ਕਿ ਉਹ ਰਾਤ ਨੂੰ ਮਤਲਬ ਕਿ ਕਾਰਬਨ ਡਾਈਆਕਸਾਈਡ ਛੱਡਦਾ ਹੈਗਾ, ਉਹਦੇ ਨਾਲ ਹਨਾ ਆਪਣੇ ਘਰ ਦੇ ਵਿੱਚ ਬਿਮਾਰੀਆਂ ਕਾਫੀ ਜ਼ਿਆਦਾ ਆਉਂਦੀਆਂ ਨੇਗੀਆਂ। ਤੁਹਾਨੂੰ ਪਤਾ ਹੀ ਹੈ ਜਦੋਂ ਕਾਰਬਨ ਡਾਈਆਕਸਾਈਡ ਵੱਧ ਜਾਏਗੀ, ਆਕਸੀਜਨ ਘਟ ਜਾਏਗੀ, ਆਪਣੇ ਅੰਦਰ ਬਿਮਾਰੀਆਂ ਹੀ ਜਨਮ ਲੈਣਗੀਆਂ। ਤੇ ਦੇਖੋ, ਇਹ ਚੀਜ਼ ਨੂੰ ਮੇਰਾ ਦੱਸਣ ਦਾ ਮਕਸਦ ਸਿਰਫ ਇਹੀ ਸੀ, ਕਿਉਂਕਿ ਮੈਂ ਕੱਲ ਬੈਠੀ ਸੀ ਤੇ ਮੇਰੇ ਯਾਦ ਆ ਗਿਆ ਕਿ ਬਾਹਰ ਨਾ ਕੰਧ ਦੇ ਵਿੱਚ ਇੱਕ ਪਿੱਪਲ ਦਾ ਛੋਟਾ ਜਿਹਾ ਦਰਖਤ ਉੱਗਿਆ ਹੋਇਆ ਸੀ। ਸਾਡੇ ਪਾਪਾ ਜੀ ਬਹੁਤ ਉਹ ਨੇ, ਉਹ ਕਹਿੰਦੇ ਵੀ ਬੇਟਾ ਇਹਨੂੰ ਪੱਟੋ ਹਨਾ ਤੁਸੀਂ ਜ਼ਰੂਰ।
ਤੇ ਅਸੀਂ ਨੇ ਉਹ ਨਾ ਪੱਟਿਆ। ਤੇ ਫਿਰ ਮੈਂ ਸੋਚਿਆ ਵੀ ਮੈਂ ਆਪਣੇ ਭੈਣ ਭਰਾਵਾਂ ਨਾਲ ਵੀ ਇਹ ਗੱਲ ਸਾਂਝੀ ਕਰ ਲਾਂ, ਕਿਉਂਕਿ ਮੈਂ ਬਹੁਤ ਬਚਪਨ ਤੋਂ ਇਹ ਚੀਜ਼ ਨੂੰ ਸੁਣਦੀ ਆ ਰਹੀ ਸੀਗੀ, ਹਨਾ। ਤੋ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਦੇਖੋ, ਇਸ ਨੂੰ ਸਿਰਫ ਪੋਜ਼ਿਟਿਵ ਪੱਖ ਰੱਖ ਕੇ ਹੀ ਦੇਖਿਓ ਤੁਸੀਂ, ਨੈਗੇਟਿਵ ਨਾ, ਕਿਉਂਕਿ ਇਸ ਨੂੰ ਹਟਾਓਗੇ ਤਾਂ ਤੁਹਾਡਾ ਫਾਇਦਾ ਹੀ ਹੈ, ਨੁਕਸਾਨ ਕੋਈ ਨਹੀਂ ਹੈਗਾ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।